ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 29 ਜੁਲਾਈ 1992 ਜਥੇਦਾਰ ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਮੁਖੀ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਸ਼ਹੀਦੀ ਦਿਨ ਹੈ। ਉਹਨੂੰ ਕੋਟ-ਕੋਟ ਪ੍ਰਣਾਮ ਕਰਦੇ ਆਂ। ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੇ ਬੇਪਰਵਾਹੀ ਸੁਭਾਅ ਦੀਆਂ ਗੱਲਾਂ ਬੜੀਆਂ ਪ੍ਰਸਿੱਧ ਨੇ। ਇੱਕ ਵਾਰੀ ਪਰਿਵਾਰ ਨੂੰ ਰਾਤ ਨੂੰ ਮਿਲਣ ਵਾਸਤੇ ਆਇਆ ਤਾਂ ਦਾਦੀ ਨੇ ਆਖਿਆ, "ਗੁਰਜੰਟ ਸਿੰਘ, ਹੁਣ ਤੂੰ ਛੇਤੀ ਛੇਤੀ ਨਿਕਲ ਜਾਵੀਂ, ਕਈ ਵਾਰੀ ਸਵੇਰੇ ਸਵੇਰੇ ਪੁਲਿਸ ਆ ਜਾਂਦੀ ਆ।" ਉਹ ਕਹਿੰਦਾ, "ਦਾਦੀ, ਫਿਰ ਮੇਰੇ ਬਾਕੀ ਭਰਾ ਕੀ ਕਰਦੇ ਨੇ?" ਉਹ ਕਹਿੰਦੀ, "ਉਹ ਤਾਂ ਇੱਧਰ ਉੱਧਰ ਨੂੰ ਭੱਜ ਜਾਂਦੇ ਨੇ।" ਗੁਰਜੰਟ ਸਿੰਘ ਹੱਸ ਕੇ ਕਹਿੰਦਾ, ਫਿਰ ਕਹਿੰਦਾ, "ਮੇਰੇ ਤੋਂ ਨਹੀਂ ਭੱਜਿਆ ਜਾਊਗਾ।" ਸਾਰਿਆਂ ਵਿੱਚ ਹਾਸਾ ਪੈ ਗਿਆ। ਇੱਕ ਵਾਰੀ ਦਾਦੀ ਨੇ ਗੱਲ ਕੀਤੀ, "ਗੁਰਜੰਟ ਸਿੰਘ, ਆਪਣੀ ਜ਼ਮੀਨ ਦਾ ਝਗੜਾ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ, ਜੇ ਤੂੰ ਹੁਣ ਗੱਲ ਕਰ ਲਵੇਂ, ਆਪਣੇ ਹੱਕ ਦੇ ਵਿੱਚ ਫੈਸਲਾ ਹੋ ਜਾਵੇਗਾ।" ਤਾਂ ਗੁਰਜੰਟ ਸਿੰਘ ਸੋਚੀਂ ਪੈ ਗਿਆ। ਇੱਥੇ ਸੁਖਦੀਪ ਸਿੰਘ ਬਰਨਾਲੇ ਨੇ ਬੜੇ ਕਮਾਲ ਦੀਆਂ ਲਾਈਨਾਂ ਲਿਖੀਆਂ। ਪੁੱਤ ਖਾੜਕੂ ਤੇਰਾ ਲੜਿਆ ਜ਼ਮੀਨ ਪਿੱਛੇ, ਮਿਹਣਾ ਮਾਰੇ ਨਾ ਤੈਨੂੰ ਕਿਤੇ ਜੱਗ ਮਾਏ, ਕਿੱਥੇ ਰੁਲੇਗੀ ਖਬਰੇ ਲਾਸ਼ ਮੇਰੀ, ਨਹੀਂ ਸਿਵਿਆਂ ਵਿੱਚ ਵੀ ਤਾਂ ਮੇਰਾ ਅੱਧ ਮਾਏ। ਕੌਮੀ ਘਰ ਲਈ ਕਾਫਲਾ ਲੜ ਰਿਹਾ ਏ, ਲੜਦਿਆਂ ਪਰਿਵਾਰ ਲਈ ਲੱਗਦੀ ਸੰਗ ਮਾਏ। ਇਹਨਾਂ ਗੱਲਾਂ 'ਚ ਨਾ ਉਲਝਾ ਮੈਨੂੰ, ਸਾਡੀ ਹਿੰਦ ਸਰਕਾਰ ਨਾਲ ਜੰਗ ਮਾਏ। ਮੇਰਾ ਫੈਸਲਾ ਪੱਥਰ ਤੇ ਲੀਕ ਮਾਤਾ, ਭਾਵੇਂ ਅੱਜ ਸੁਣ ਲੈ ਤੇ ਭਾਵੇਂ ਕੱਲ੍ਹ ਸੁਣ ਲੈ, ਲੜਨਾ ਕੌਮ ਖਾਤਰ ਤੇ ਮਰਨਾ ਕੌਮ ਖਾਤਰ, ਆਪਣੇ ਲਾਲ ਦੇ ਦਿਲ ਦੀ ਗੱਲ ਸੁਣ ਲੈ। ਕਈ ਵਾਰੀ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਨੂੰ ਉਹਦੇ ਖਾਸ ਆਪਣੇ ਪਿਆਰ ਨਾਲ ਬਾਈ ਜੰਟਾ, ਬਾਈ ਜੰਟਾ ਕਹਿ ਕੇ ਪੁਕਾਰਦੇ। ਉਹ ਸੂਰਮੇ ਨੂੰ ਕੋਟ ਕੋਟ ਪ੍ਰਣਾਮ, ਕੋਟ ਕੋਟ ਪ੍ਰਣਾਮ। ਵਾਹਿਗੁਰੂ।